ਜੇਕਰ ਤੁਸੀਂ ਹਰ ਰੋਜ਼ ਖਾ ਲੈਂਦੇ ਹੋ ਅਲਸੀ ਦੇ ਬੀਜ, ਤਾਂ ਤੁਸੀਂ ਤਕਰੀਬਨ ਦਸ ਬਿਮਾਰੀਆਂ ਤੋਂ ਜੋ ਹੈ ਛੁਟਕਾਰਾ ਪਾ ਸਕਦੇ ਹੋ, ਜਾਂ ਫਿਰ ਕਈ ਅਜਿਹੀਆਂ ਬਿਮਾਰੀਆਂ ਜਿਨ੍ਹਾਂ ਦੇ ਹੋਣ ਤੋਂ ਪਹਿਲਾਂ ਹੀ ਤੁਸੀਂ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਸੇਫ ਕਰ ਸਕਦੇ ਹੋ ਕਿ ਬਿਮਾਰੀਆਂ ਕਦੇ ਹੋਣ ਨਾ। ਅਲਸੀ ਦੇ ਬੀਜ ਬਹੁਤ ਹੀ ਵਧੀਆ ਵਿਟਾਮਿਨਸ ਦੇ ਨਾਲ ਭਰਪੂਰ ਹੁੰਦੇ ਨੇ, ਮਿਨਰਲਸ ਦੇ ਨਾਲ ਭਰਪੂਰ ਹੁੰਦੇ ਨੇ। ਅਸੀਂ ਗੱਲ ਕਰ ਲਈਏ ਓਮੇਗਾ ਥ੍ਰੀ ਫੈਟੀ ਐਸਿਡ, ਇਸ ਦੇ ਵਿੱਚ ਸਾਨੂੰ ਅੱਛੀ ਮਾਤਰਾ ਵਿੱਚ ਮਿਲਦਾ, ਡਾਈਟਰੀ ਫਾਈਬਰ ਮਿਲ ਜਾਂਦਾ, ਪ੍ਰੋਟੀਨ ਮਿਲਦਾ ਹੈ, ਮੈਗਨੀਸ਼ੀਅਮ ਔਰ ਮੈਗਨੀਜ਼ ਮਿਲ ਜਾਂਦਾ ਹੈ। ਢੇਰੋਂ ਤੁਹਾਨੂੰ ਇਸ ਤੋਂ ਫਾਇਦੇ ਮਿਲਣ ਵਾਲੇ ਨੇ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰ ਲਈਏ, ਦੇਖੋ ਜਦੋਂ ਵੱਧਦੀ ਉਮਰ ਦੇ ਨਾਲ ਅਸੀਂ ਕਈ ਵਾਰੀ ਦੇਖਦੇ ਹਾਂ ਕਈਆਂ ਨੂੰ ਭੁੱਲਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਕਿ ਆਪਾਂ ਅਲਜ਼ਾਈਮਰ ਪ੍ਰੋਬਲਮ ਦੀ ਗੱਲ ਕਰ ਲਈਏ, ਉਹ ਹੋਣ ਲੱਗਦੀ ਹੈ। ਉਹ ਕਿਉਂ ਹੁੰਦੀ ਹੈ? ਜਦੋਂ ਤੁਸੀਂ ਕਈ ਵਾਰੀ ਹੁੰਦਾ ਹੈ ਰੀਜ਼ਨਸ ਬਹੁਤ ਕੁਝ ਮੈਡੀਕਲੀ ਬਣ ਜਾਂਦੇ ਨੇ ਕਿ ਬੰਦੇ ਦੀ ਡਾਈਟ ਵੀ ਅੱਛੀ ਸੀ ਔਰ ਹਰ ਚੀਜ਼ ਚੰਗੀ ਤਰ੍ਹਾਂ ਫੋਲੋ ਕੀਤੀ ਗਈ, ਪਰ ਫਿਰ ਵੀ ਹੋ ਗਈ। ਲੇਕਿਨ ਅਗਰ ਤੁਸੀਂ ਆਪਣੀ ਯੰਗਰ ਏਜ ਦੇ ਵਿੱਚ, ਜਿਵੇਂ ਹੀ ਤੁਸੀਂ ਤੀਹ ਕ੍ਰਾਸ ਕਰ ਰਹੇ ਹੋ, ਉਸ ਤੋਂ ਬਾਅਦ ਆਪਣੀ ਡਾਈਟ ਦੇ ਵਿੱਚ ਅਲਸੀ ਦੇ ਬੀਜ ਵੀ ਐਡ ਕਰ ਲੈਂਦੇ ਹੋ ਨਾ, ਤਾਂ ਤੁਹਾਨੂੰ ਪ੍ਰੋਪਰ ਸਹੀ ਮਾਤਰਾ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਮਿਲਦਾ, ਜਿਸ ਦੇ ਨਾਲ ਸਾਡਾ ਬ੍ਰੇਨ ਜਿਹੜਾ, ਸਾਡਾ ਦਿਮਾਗ ਸਹੀ ਕੰਮ ਕਰਦਾ ਰਹਿੰਦਾ, ਕਿਉਂਕਿ ਸਾਡੇ ਦਿਮਾਗ ਨੂੰ, ਸਾਡੇ ਬ੍ਰੇਨ ਨੂੰ ਹੈਲਦੀ ਫੈਟਸ ਦੀ ਜ਼ਰੂਰਤ ਹੁੰਦੀ ਹੈ ਤੇ ਅਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕੀਤੇ ਹੁੰਦੇ ਨੇ ਕਈ ਤਰ੍ਹਾਂ ਦੇ ਅਨਹੈਲਦੀ ਫੈਟ, ਜਿਸ ਦੇ ਨਾਲ ਸਾਨੂੰ ਲੱਗ ਜਾਂਦੀ ਹੈ ਢੇਰੋਂ ਹੀ ਬਿਮਾਰੀਆਂ। ਸੋ ਗੁੱਡ ਕੋਲੇਸਟ੍ਰੋਲ ਦੇ ਲਈ ਵੀ, ਜੋ ਕਿ ਗੁੱਡ ਕੋਲੇਸਟ੍ਰੋਲ ਸਾਡੇ ਦਿਮਾਗ ਲਈ ਬਹੁਤ ਜ਼ਰੂਰੀ ਹੈ, ਸਾਡੇ ਦਿਲ ਦੇ ਲਈ ਵੀ ਅੱਛਾ, ਲੇਕਿਨ ਬੈਡ ਕੋਲੇਸਟ੍ਰੋਲ ਵਧਣ ਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ। ਗਲਤ ਖਾਣ ਪੀਣ ਨਾਲ ਬੈਡ ਕੋਲੇਸਟ੍ਰੋਲ ਵੱਧਦਾ ਹੈ। ਅਲਸੀ ਦੇ ਬੀਜ ਜਦੋਂ ਅਸੀਂ ਖਾਂਦੇ ਹਾਂ, ਇਸ ਤੋਂ ਸਾਨੂੰ ਮਿਲਦਾ ਓਮੇਗਾ ਥ੍ਰੀ ਫੈਟੀ ਐਸਿਡ, ਜੋ ਸਾਡੇ ਦਿਲ ਦੇ ਲਈ, ਸਾਡੇ ਦਿਮਾਗ ਦੇ ਲਈ ਬਹੁਤ ਅੱਛਾ ਹੈ। ਸਪੈਸ਼ਲੀ ਜਦੋਂ ਅਸੀਂ ਵੱਧਦੀ ਉਮਰ ਦੇ ਨਾਲ ਅੱਗੇ ਅੱਗੇ ਵੱਧਦੇ ਆ ਨਾ ਉਮਰ ਦਰ ਉਮਰ, ਤਾਂ ਜਿਹੜਾ ਭੁੱਲਣ ਦੀ ਪ੍ਰੋਬਲਮ ਨਹੀਂ ਹੁੰਦੀ ਹੈ, ਜਾਂ ਓਲਡ ਏਜ ਵਿੱਚ ਸੱਠ ਤੋਂ ਬਾਅਦ ਜਿਹੜੀ ਅਲਜ਼ਾਈਮਰ ਵਰਗੀ ਪ੍ਰੋਬਲਮ ਹੈ ਉਹ ਨਹੀਂ ਹੋਏਗੀ, ਜੇ ਤੁਸੀਂ ਅੱਜ ਆਪਣੀ ਡਾਈਟ ਸਹੀ ਕਰ ਲੈਂਦੇ ਹੋ। ਅਗਲੀ ਗੱਲ ਕਰ ਲਈਏ ਜੀ, ਇਹ ਫਾਈਬਰ ਰਿਚ ਹੁੰਦਾ ਹੈ, ਸਾਨੂੰ ਫਾਈਬਰ ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ। ਜਿਸ ਨੂੰ ਵੀ ਡਾਈਜੈਸ਼ਨ ਨੂੰ ਲੈ ਕੇ ਕੋਈ ਪ੍ਰੋਬਲਮ ਚੱਲਦੀ ਹੈ, ਉੱਥੇ ਵੀ ਇਹ ਅਲਸੀ ਦੇ ਬੀਜ ਤੁਹਾਡੀ ਬਹੁਤ ਮਦਦ ਕਰਨਗੇ। ਕਨਸਟੀਪੇਸ਼ਨ ਦੀ ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ, ਉਹਨਾਂ ਨੂੰ ਇਸ ਦੇ ਨਾਲ ਫਾਇਦਾ ਹੋਣ ਵਾਲਾ ਹੈ। ਕੋਲੇਸਟ੍ਰੋਲ ਦੀ ਅਗਰ ਮੈਂ ਗੱਲ ਕਰਾਂ ਤਾਂ ਇਸ ਵਿੱਚ ਡਾਈਟਰੀ ਫਾਈਬਰ ਹੋਣ ਕਰਕੇ ਕੋਲੇਸਟ੍ਰੋਲ ਨੂੰ ਵੀ ਇਹ ਤੁਹਾਡੇ ਬਾਡੀ ਚੋਂ ਬਾਹਰ ਕਰਨ ਦਾ ਕੰਮ ਕਰੇਗਾ, ਮਦਦ ਕਰੇਗਾ। Specially L D L bad cholesterol ਨੂੰ ਕਦੇ ਵੀ ਜਿਹੜਾ ਅਗਰ ਤੁਸੀਂ ਬਲੱਡ ਟੈਸਟ ਕਰਵਾਉਂਦੇ ਹੋ, ਲਿਮਿਟ ਤੋਂ ਵੱਧ ਆ ਰਿਹਾ, ਤਾਂ ਤੁਹਾਨੂੰ ਇੱਥੇ ਧਿਆਨ ਦੇਣਾ ਹੀ ਚਾਹੀਦਾ ਹੈ। ਸਿਰਫ ਦਵਾਈਆਂ ਨਹੀਂ ਹੁੰਦਾ ਕਿ ਟੈਂਪਰੇਰੀ ਅਸੀਂ ਦਵਾਈਆਂ ਖਾਈਆਂ ਔਰ ਅਸੀਂ ਆਪਣਾ ਬੈਡ ਕੋਲੇਸਟ੍ਰੋਲ ਸਹੀ ਕਰ ਲਿਆ। ਜੇ ਤੁਸੀਂ ਆਪਣਾ ਲਾਈਫਸਟਾਈਲ ਸਹੀ ਕਰੋਗੇ ਹੀ ਨਹੀਂ, ਖਾਣ ਪੀਣ ਦੀਆਂ ਆਦਤਾਂ ਸਹੀ ਨਹੀਂ ਕਰੋਗੇ, ਤਾਂ ਦਵਾਈਆਂ ਕੁਝ ਦੇਰ ਤੱਕ ਠੀਕ ਕਰਨਗੀਆਂ, ਫਿਰ ਤੁਸੀਂ ਗਲਤ ਖਾਣ ਪੀਣ ਕਰੋਗੇ ਤਾਂ ਫਿਰ ਤਾਂ ਜੋ ਹੈ ਬੈਡ ਕੋਲੇਸਟ੍ਰੋਲ ਵੱਧ ਸਕਦਾ ਹੈ। ਸੋ ਡਾਈਟਰੀ ਫਾਈਬਰ ਡਾਈਟ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਅਲਸੀ ਦੇ ਬੀਜ ਤੋਂ ਤੁਹਾਨੂੰ ਚੰਗੀ ਮਾਤਰਾ ਵਿੱਚ ਡਾਈਟਰੀ ਫਾਈਬਰ ਵੀ ਮਿਲ ਜਾਂਦਾ ਹੈ। ਅਗਲੀ ਅਸੀਂ ਗੱਲ ਕਰੀਏ, ਸਾਡੇ ਸਕਿਨ ਦੇ ਲਈ, ਸਾਡੇ ਹੇਅਰਸ ਦੇ ਲਈ ਅਲਸੀ ਦੇ ਬੀਜ ਬਹੁਤ ਹੀ ਵਧੀਆ ਰਹਿਣ ਵਾਲੇ ਨੇ। ਇਸ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ, ਜਿਹੜਾ ਕਿ ਆਪਾਂ ਮੇਨਲੀ ਮੈਂ ਬਾਰ-ਬਾਰ ਗੱਲ ਕਰ ਰਹੀ ਹਾਂ, ਇਸ ਦੇ ਨਾਲ ਕੀ ਹੁੰਦਾ ਹੈ, ਬਹੁਤ ਐਂਟੀਆਕਸੀਡੈਂਟਸ ਦਾ ਕੰਮ ਜੋ ਹੈ ਮਿਲਦਾ ਹੈ ਸਾਡੇ ਸਰੀਰ ਨੂੰ ਇਸ ਦੇ ਨਾਲ, ਔਰ ਇਸ ਦੇ ਵਿੱਚ ਇੰਨੇ ਅੱਛੇ ਅੱਛੇ ਹੋਰ ਪੋਸ਼ਕ ਤੱਤ, ਮਿਨਰਲ, ਵਿਟਾਮਿਨ ਜਿਹੜੇ ਮਿਲ ਰਹੇ ਨੇ ਨਾ, ਸਾਡੇ ਸਕਿਨ ਨੂੰ ਹੈਲਦੀ ਰੱਖਣ ਦੇ ਵਿੱਚ ਜੋ ਹੈ ਮਦਦ ਕਰਦਾ ਹੈ। ਜਿਵੇਂ ਕਿ ਅਸੀਂ ਦੇਖੀਏ, ਵੱਧਦੀ ਉਮਰ ਦੇ ਨਾਲ ਸਕਿਨ ਡਰਾਈ ਰਹਿਣੀ ਸ਼ੁਰੂ ਹੋ ਜਾਂਦੀ ਹੈ, ਇੱਕ ਨੈਚੁਰਲ ਗਲੋ ਜਿਹੜਾ ਹੁੰਦਾ ਨਾ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਰਿੰਕਲਸ ਵੀ ਵਧਣੇ ਸ਼ੁਰੂ ਹੋ ਜਾਂਦੇ ਨੇ। ਸੋ ਇੱਥੋਂ ਸਾਨੂੰ ਹੈਲਦੀ ਫੈਟ ਤਾਂ ਮਿਲ ਰਿਹਾ ਹੈ, ਅੱਛੇ ਐਂਟੀਆਕਸੀਡੈਂਟਸ ਵੀ ਮਿਲ ਰਹੇ ਨੇ ਜੋ ਟੌਕਸਿਨਸ ਨੂੰ ਸਾਡੀ ਬਾਡੀ ਤੋਂ ਬਾਹਰ ਕਰਦਾ ਹੈ, ਔਰ ਜਿਹੜੇ ਹੈਲਦੀ ਫੈਟ ਹੈ ਉਹ ਚਿਹਰੇ ਨੂੰ ਗਲੋ ਦਿੰਦਾ ਹੈ। ਔਰ ਜਿਹੜੇ ਸਾਡੇ ਹੇਅਰ ਗਰੋਥ ਦੇ ਵਿੱਚ ਵੀ, ਜਿਨ੍ਹਾਂ ਦੇ ਵਾਲ ਬਹੁਤ ਝੜਦੇ ਨੇ ਜਾਂ ਲੰਬੇ ਨਹੀਂ ਹੈ, ਵੋਲਿਊਮ ਨਹੀਂ ਹੈ, ਉੱਥੇ ਵੀ ਅਲਸੀ ਦੇ ਬੀਜ ਤੁਹਾਡੀ ਬਹੁਤ ਮਦਦ ਕਰਨਗੇ। weight loss ਦੇ ਵਿੱਚ ਵੀ ਇਹ ਮਦਦ ਕਰਦੇ ਨੇ। ਡਾਈਟਰੀ ਫਾਈਬਰ ਦੇਖੋ ਫਿਰ ਤੋਂ ਆ ਜਾਂਦਾ ਹੈ। ਔਰ weight loss ਦੇ ਵਿੱਚ ਮੈਂ ਹਮੇਸ਼ਾ ਇੱਕੋ ਗੱਲ ਕਰਦੀ ਹਾਂ ਕਿ weight loss ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਭੁੱਖੇ ਰਹਿ ਜਾਈਏ, ਬਸ ਪਤਲੇ ਹੋਣਾ ਹੈ। ਪਤਲੇ ਹੋਣ ਦਾ ਮਤਲਬ ਹੁੰਦਾ ਹੈ ਅਸੀਂ ਹੈਲਦੀ ਵੇ ਦੇ ਵਿੱਚ ਪਤਲੇ ਹੋਈਏ, ਮੀਨਸ ਅਸੀਂ ਜੋ ਸਾਡੇ health ਨੂੰ ਜ਼ਰੂਰੀ ਪੋਸ਼ਕ ਤੱਤ ਹੈ, ਅਸੀਂ ਕੋਈ ਬੂਟਾ ਲਗਾਉਂਦੇ ਹਾਂ, ਉਹ ਮੁਰਝਾਉਂਦਾ ਤਾਂ ਅਸੀਂ ਉਸ ਵਿੱਚ ਖਾਦ ਪਾਉਂਦੇ ਹਾਂ ਤਾਂ ਕਿ ਉਹ ਹੈਲਦੀ ਤਰੀਕੇ ਨਾਲ ਗਰੋ ਕਰੇ। ਸੋ ਉਵੇਂ ਹੀ ਸਾਡਾ ਇਨਸਾਨੀ ਸਰੀਰ ਹੁੰਦਾ ਹੈ ਕਿ ਅਸੀਂ ਆਪਣੇ ਸਰੀਰ ਨੂੰ ਚੰਗੀ ਖਾਦ ਪਾਣੀ ਹੈ, ਜਿਸ ਦੇ ਨਾਲ ਚਾਹੇ ਜਿੰਨੀ ਵੀ ਸਾਡੀ ਏਜ ਅੱਗੇ ਵਧ ਰਹੀ ਹੈ, ਦੇਖੋ ਇਹ ਨੇਚਰ ਦਾ ਪ੍ਰੋਸੈਸ ਹੈ ਕਿ ਉਮਰ ਵਧਣੀ ਹੀ ਹੈ, ਲੇਕਿਨ ਅਗਰ ਅਸੀਂ ਆਪਣੇ ਸਰੀਰ ਨੂੰ ਚੰਗੀ ਡਾਈਟ ਦੇ ਰਹੇ ਹਾਂ ਤਾਂ ਅਸੀਂ ਹੈਲਦੀ ਵੇ ਦੇ ਵਿੱਚ ਗਰੋ ਕਰਾਂਗੇ ਔਰ ਆਪਣੀ ਹਰ ਉਮਰ ਦਾ ਮਜ਼ਾ ਜ਼ਰੂਰ ਲੈ ਸਕਾਂਗੇ। ਸੋ weight loss ਦੇ ਵਿੱਚ ਮਦਦ ਕਰੇਗਾ, ਪ੍ਰੋਟੀਨ ਮਿਲ ਜਾਂਦਾ ਹੈ ਔਰ ਫਾਈਬਰ ਹੈ ਜਿਸ ਕਰਕੇ ਪੇਟ ਲੰਮੇ ਸਮੇਂ ਤੱਕ ਭਰਿਆ ਫੀਲ ਹੁੰਦਾ ਹੈ ਇਸ ਦੇ ਨਾਲ। ਔਰ ਅਨਹੈਲਦੀ ਜਿਹੜੇ ਸਨੈਕਸ ਖਾਣ ਦੀ ਪ੍ਰੋਬਲਮ ਤੋਂ ਵੀ ਤੁਸੀਂ ਬਚਦੇ ਹੋ। ਜਦੋਂ ਅਸੀਂ ਕੋਈ ਜਿੰਨੀਆਂ ਬਾਹਰਲੀਆਂ ਚੀਜ਼ਾਂ, ਪੈਕਿੰਗ ਵਾਲੀ ਚੀਜ਼ਾਂ ਖਾਂਦੇ ਆ ਨਾ, ਇਸ ਵਿੱਚ ਕੁਛ ਨਾ ਕੁਛ ਐਸੇ ਫਲੇਵਰਸ, ਆਰਟੀਫਿਸ਼ੀਅਲ ਫਲੇਵਰਸ ਜਾਂ ਐਡ ਕੀਤੇ ਗਏ ਹੁੰਦੇ ਆ ਜਿਸ ਨਾਲ ਸਾਡਾ ਹੋਰ ਜੀ ਕਰਦਾ ਹੈ ਕਿ ਅਸੀਂ ਕੁਛ ਖਾਈਏ। ਲੇਕਿਨ ਉੱਥੇ ਹੀ ਅਗਰ ਅਸੀਂ ਹੈਲਦੀ ਚੀਜ਼ ਖਾਈਏ, ਪ੍ਰੋਟੀਨ ਰਿਚ ਡਾਈਟ ਅਸੀਂ ਖਾ ਰਹੇ ਹਾਂ, ਫਾਈਬਰ ਰਿਚ ਡਾਈਟ ਲੈ ਰਹੇ ਹਾਂ, ਤਾਂ ਉਸ ਦੇ ਨਾਲ ਸਾਡਾ ਪੇਟ ਕਾਫੀ ਸਮੇਂ ਤੱਕ ਭਰਿਆ ਰਹਿੰਦਾ ਹੈ, ਜਿਸ ਦੇ ਨਾਲ ਸਾਡਾ ਕੁਛ ਲਟਰਮ ਪਟਰਮ ਖਾਣ ਨੂੰ ਜੀ ਨਹੀਂ ਕਰਦਾ। ਸਾਡੇ ਹਾਰਮੋਨਸ ਨੂੰ ਬੈਲੈਂਸ ਕਰਨ ਦੇ ਵਿੱਚ ਬਹੁਤ ਮਦਦ ਕਰਦੇ ਆ ਅਲਸੀ ਦੇ ਬੀਜ। ਸਪੈਸ਼ਲੀ ਫੀਮੇਲਸ ਨੂੰ ਕਹਿਣਾ ਚਾਹੂੰਗੀ, ਮੈਨੋਪੌਜ਼ ਤੋਂ ਬਾਅਦ ਜਿਨ੍ਹਾਂ ਦੇ ਹਾਰਮੋਨਸ ਨੂੰ ਲੈ ਕੇ ਦਿੱਕਤ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਤੁਸੀਂ ਅਲਸੀ ਦੇ ਬੀਜ ਅਗਰ ਆਪਣੀ ਡਾਈਟ ਵਿੱਚ ਰੱਖਦੇ ਹੋ ਤਾਂ ਕਈ ਤਰ੍ਹਾਂ ਦੀ ਪ੍ਰੋਬਲਮ ਤੋਂ ਬਚ ਸਕਦੇ ਹੋ, ਕਿਉਂਕਿ ਐਸਟ੍ਰੋਜਨ ਹਾਰਮੋਨ ਜਿਹੜਾ ਫੀਮੇਲ ਹਾਰਮੋਨ ਸਾਡੇ ਸਰੀਰ ਵਿੱਚ ਬਣਦਾ ਹੈ, ਤਾਂ ਪਲਾਂਟ ਬੇਸਡ ਜਿਹੜਾ ਹਾਰਮੋਨ ਹੁੰਦਾ ਹੈ ਫਾਈਟੋ ਐਸਟ੍ਰੋਜਨ, ਉਹ ਸਾਨੂੰ ਅਲਸੀ ਦੇ ਬੀਜ ਤੋਂ ਮਿਲ ਜਾਂਦਾ ਹੈ। ਫੀਮੇਲਸ ਲਈ ਬਹੁਤ ਜ਼ਿਆਦਾ ਅੱਛਾ ਰਹਿਣ ਵਾਲਾ ਹੈ, ਜੋ ਤੁਹਾਡੇ ਮੂਡ ਸਵਿੰਗਸ ਨੂੰ ਵੀ ਕੰਟਰੋਲ ਕਰੇਗਾ। ਕਿਸੇ ਵੀ ਤਰ੍ਹਾਂ ਦੀ ਸੋਜਿਸ਼ ਬੋਡੀ ਵਿੱਚ ਚੱਲ ਰਹੀ ਹੈ ਉਸ ਤੋਂ ਵੀ ਇਹ ਰਾਹਤ ਦੇਗਾ, ਕਿਉਂਕਿ ਇਸ ਵਿੱਚ ਐਂਟੀ ਇਨਫਲੇਮੇਸ਼ਨ ਪ੍ਰੋਪਰਟੀਆਂ ਹੁੰਦੀਆਂ ਨੇ। ਕਈ ਕ੍ਰੋਨਿਕ ਬਿਮਾਰੀਆਂ ਤੋਂ ਜੋ ਹੈ ਬਚਿਆ ਜਾ ਸਕਦਾ ਹੈ। ਔਰ ਸੋਜਿਸ਼ ਆਪਣੇ ਆਪ ਵਿੱਚ ਬਹੁਤ, ਇਸ ਨੂੰ ਆਸਾਨ ਆਸਾਨੀ ਦੇ ਨਾਲ ਨਹੀਂ ਲੈਣਾ ਚਾਹੀਦਾ। ਅਗਰ ਤੁਹਾਡੇ ਸਰੀਰ ਤੇ, ਤੁਹਾਡੇ ਫੇਸ ਤੇ ਤੁਹਾਨੂੰ ਰੈਗੂਲਰਲੀ ਲੱਗ ਰਿਹਾ ਕਿ ਸੋਜਿਸ਼ ਹੋ ਰਹੀ ਹੈ, ਤਾਂ ਇਸ ਨੂੰ ਜ਼ਰੂਰ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ। ਆਪਣੀ ਜਿਹੜੀ ਤੁਹਾਡੀ ਡਾਈਟ ਹੈ ਐਂਟੀਆਕਸੀਡੈਂਟ ਰਿਚ ਤਾਂ ਰੱਖਣੀ ਹੀ ਚਾਹੀਦੀ ਹੈ, ਪਰ ਅਗਰ ਫਿਰ ਵੀ ਕਿਸੇ ਲਿਮਿਟ ਤੋਂ ਬਾਅਦ ਠੀਕ ਨਹੀਂ ਹੋ ਰਹੀ ਹੈ ਤਾਂ ਡਾਕਟਰ ਨੂੰ ਕੰਸਲਟ ਜ਼ਰੂਰ ਕਰਵਾਓ। ਅਲਸੀ ਦੇ ਬੀਜ ਖਾਂਦੇ ਹਾਂ, ਹੱਡੀਆਂ ਵੀ ਮਜ਼ਬੂਤ ਹੁੰਦੀਆਂ, ਕੈਲਸ਼ੀਅਮ, ਮੈਗਨੀਸ਼ੀਅਮ ਔਰ ਫਾਸਫੋਰਸ ਇਸ ਤੋਂ ਸਾਨੂੰ ਮਿਲ ਰਿਹਾ ਹੁੰਦਾ, ਜੋ ਕਿ ਹੱਡੀਆਂ ਨੂੰ ਮਜ਼ਬੂਤ ਬਣਾਏ ਰੱਖਣ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਹੈ। ਸਾਡੀ ਇਮਿਊਨਿਟੀ ਨੂੰ ਬੂਸਟ ਕਰਨ ਦੇ ਵਿੱਚ ਅਲਸੀ ਦੇ ਬੀਜ ਮਦਦ ਕਰਨਗੇ, ਕਿਉਂਕਿ ਇਸ ਵਿੱਚ ਐਂਟੀਆਕਸੀਡੈਂਟ ਅੱਛੀ ਮਾਤਰਾ ਵਿੱਚ ਮਿਲ ਜਾਂਦੇ ਹੈ। ਗਟ health ਸਾਡੀ ਵਧੀਆ ਬਣੀ ਰਹੇ, ਉਸ ਦੇ ਵਿੱਚ ਵੀ ਅਲਸੀ ਦੇ ਬੀਜ ਬਹੁਤ ਜ਼ਿਆਦਾ ਮਦਦ ਕਰਨ ਵਾਲੇ ਨੇ। ਫਾਈਬਰ ਹੈ ਔਰ ਗਟ ਬੈਕਟੀਰੀਆ ਲਈ ਇਸ ਨੂੰ ਬਹੁਤ ਅੱਛਾ ਮੰਨਿਆ ਜਾਂਦਾ ਹੈ, ਜਿਹੜਾ ਵੀ ਸਾਡਾ ਡਾਈਟਰੀ ਫਾਈਬਰ ਦੇ ਨਾਲ ਰਿਚ ਫੂਡ ਹੁੰਦਾ ਹੈ। ਸੋ ਅਲਸੀ ਦੇ ਬੀਜ ਤੁਸੀਂ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਲ ਕਰੋ। ਸੋ ਅਲੱਗ-ਅਲੱਗ ਤਰੀਕੇ ਨਾਲ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਸਮੂਦੀਜ਼ ਦੇ ਵਿੱਚ ਐਡ ਕਰ ਲਓ, ਦਹੀਂ ਦੇ ਵਿੱਚ ਐਡ ਕਰ ਲਓ, ਓਟਸ ਦੇ ਨਾਲ ਐਡ ਕਰ ਲਓ, ਆਪਣੇ ਖਾਣੇ ਦੇ ਉੱਪਰ ਵੈਸੇ ਰੋਸਟ ਕਰਕੇ ਪਾ ਲਓ, ਜਾਂ ਫਿਰ ਉਸ ਨੂੰ ਤੁਸੀਂ ਪੀਸ ਕੇ ਪਾਊਡਰ ਬਣਾ ਕੇ ਰੱਖ ਲਓ, ਸੂਪ ਦੇ ਵਿੱਚ ਐਡ ਕਰੋ, ਜੂਸ ਦੇ ਵਿੱਚ ਐਡ ਕਰੋ, ਜਿਸ ਤਰ੍ਹਾਂ ਵੀ ਤੁਹਾਨੂੰ ਵਧੀਆ ਲੱਗਦਾ ਉਸ ਤਰ੍ਹਾਂ ਐਡ ਕਰੋ ਔਰ ਇਸ ਦੇ ਢੇਰ ਸਾਰੇ ਤੁਹਾਨੂੰ ਫਾਇਦੇ ਮਿਲਣਗੇ। ਅਸੀਂ ਮਲਟੀ ਵਿਟਾਮਿਨ, ਕਈ ਤਰ੍ਹਾਂ ਦੀਆਂ ਗੋਲੀਆਂ ਖਾਣ ਲਈ ਤਿਆਰ ਹੋ ਜਾਂਦੇ ਹਾਂ, ਪਰ ਆ ਜਿਹੜੀ ਨੈਚੁਰਲ ਵੇ ਦੇ ਵਿੱਚ ਸਾਨੂੰ ਮਿਨਰਲਸ ਔਰ ਵਿਟਾਮਿਨ ਮਿਲਦੇ ਆ ਨਾ, ਬਾਡੀ ਉਹਨਾਂ ਨੂੰ ਸਭ ਤੋਂ ਜ਼ਿਆਦਾ ਅਬਜ਼ੌਰਬ ਕਰਦੀ ਹੈ ਔਰ ਸਾਨੂੰ ਸਭ ਤੋਂ ਜ਼ਿਆਦਾ ਇਸ ਦੇ ਫਾਇਦੇ ਵੀ ਮਿਲਦੇ ਨੇ। ਵੀਡੀਓ ਅਸੀਂ ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਫੋਲੋ ਕਰ ਲਓ, ਲਾਈਕ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਹਰ ਰੋਜ਼ ਖਾ ਲੈਂਦੇ ਹੋ ਅਲਸੀ ਦੇ ਬੀਜ ਤਾਂ ਤੁਸੀਂ ਤਕਰੀਬਨ ਦਸ ਬਿਮਾਰੀਆਂ ਤੋਂ ਜੋ ਹੈ ਛੁਟਕਾਰਾ ਪਾ ਸਕਦੇ ਹੋ, ਜਾਂ ਫਿਰ ਕਈ ਅਜਿਹੀਆਂ ਬਿਮਾਰੀਆਂ ਜਿਨ੍ਹਾਂ ਦੇ ਹੋਣ ਤੋਂ ਪਹਿਲਾਂ ਹੀ ਤੁਸੀਂ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਸੇਫ ਕਰ ਸਕਦੇ ਹੋ ਕਿ ਬਿਮਾਰੀਆਂ ਕਦੇ ਹੋਣ ਨਾ। ਅਲਸੀ ਦੇ ਬੀਜ ਬਹੁਤ ਹੀ ਵਧੀਆ ਵਿਟਾਮਿਨਸ ਦੇ ਨਾਲ ਭਰਪੂਰ ਹੁੰਦੇ ਨੇ, ਮਿਨਰਲਸ ਦੇ ਨਾਲ ਭਰਪੂਰ ਹੁੰਦੇ ਨੇ। ਅਸੀਂ ਗੱਲ ਕਰ ਲਈਏ ਓਮੇਗਾ ਥ੍ਰੀ ਫੈਟੀ ਐਸਿਡ, ਇਸ ਦੇ ਵਿੱਚ ਸਾਨੂੰ ਅੱਛੀ ਮਾਤਰਾ ਵਿੱਚ ਮਿਲਦਾ, ਡਾਈਟਰੀ ਫਾਈਬਰ ਮਿਲ ਜਾਂਦਾ, ਪ੍ਰੋਟੀਨ ਮਿਲਦਾ ਹੈ, ਮੈਗਨੀਸ਼ੀਅਮ ਔਰ ਮੈਗਨੀਜ਼ ਮਿਲ ਜਾਂਦਾ ਹੈ। ਢੇਰੋਂ ਤੁਹਾਨੂੰ ਇਸ ਤੋਂ ਫਾਇਦੇ ਮਿਲਣ ਵਾਲੇ ਨੇ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰ ਲਈਏ, ਦੇਖੋ ਜਦੋਂ ਵੱਧਦੀ ਉਮਰ ਦੇ ਨਾਲ ਅਸੀਂ ਕਈ ਵਾਰੀ ਦੇਖਦੇ ਹਾਂ ਕਈਆਂ ਨੂੰ ਭੁੱਲਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਕਿ ਆਪਾਂ ਅਲਜ਼ਾਈਮਰ ਪ੍ਰੋਬਲਮ ਦੀ ਗੱਲ ਕਰ ਲਈਏ, ਉਹ ਹੋਣ ਲੱਗਦੀ ਹੈ। ਉਹ ਕਿਉਂ ਹੁੰਦੀ ਹੈ? ਜਦੋਂ ਤੁਸੀਂ ਕਈ ਵਾਰੀ ਹੁੰਦਾ ਹੈ ਰੀਜ਼ਨਸ ਬਹੁਤ ਕੁਝ ਮੈਡੀਕਲੀ ਬਣ ਜਾਂਦੇ ਨੇ ਕਿ ਬੰਦੇ ਦੀ ਡਾਈਟ ਵੀ ਅੱਛੀ ਸੀ ਔਰ ਹਰ ਚੀਜ਼ ਚੰਗੀ ਤਰ੍ਹਾਂ ਫੋਲੋ ਕੀਤੀ ਗਈ, ਪਰ ਫਿਰ ਵੀ ਹੋ ਗਈ। ਲੇਕਿਨ ਅਗਰ ਤੁਸੀਂ ਆਪਣੀ ਯੰਗਰ ਏਜ ਦੇ ਵਿੱਚ, ਜਿਵੇਂ ਹੀ ਤੁਸੀਂ ਤੀਹ ਕ੍ਰਾਸ ਕਰ ਰਹੇ ਹੋ, ਉਸ ਤੋਂ ਬਾਅਦ ਆਪਣੀ ਡਾਈਟ ਦੇ ਵਿੱਚ ਅਲਸੀ ਦੇ ਬੀਜ ਵੀ ਐਡ ਕਰ ਲੈਂਦੇ ਹੋ ਨਾ, ਤਾਂ ਤੁਹਾਨੂੰ ਪ੍ਰੋਪਰ ਸਹੀ ਮਾਤਰਾ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਮਿਲਦਾ, ਜਿਸ ਦੇ ਨਾਲ ਸਾਡਾ ਬ੍ਰੇਨ ਜਿਹੜਾ, ਸਾਡਾ ਦਿਮਾਗ ਸਹੀ ਕੰਮ ਕਰਦਾ ਰਹਿੰਦਾ, ਕਿਉਂਕਿ ਸਾਡੇ ਦਿਮਾਗ ਨੂੰ, ਸਾਡੇ ਬ੍ਰੇਨ ਨੂੰ ਹੈਲਦੀ ਫੈਟਸ ਦੀ ਜ਼ਰੂਰਤ ਹੁੰਦੀ ਹੈ। ਤੇ